ਲਓ ਵੀ ਦੋਸਤੋ, ਤੁਹਾਨੂੰ ਦਿਖਾ ਰਹੇ ਹਾਂ ਕਨੇਡਾ ਦੇ ਵਿੱਚ ਕਨੇਡਾ ਦੇ ਟ੍ਰੈਫਿਕ ਕਾਨੂੰਨ। ਇੱਕ ਰਸਤਾ ਇਹ ਆ ਗਿਆ, ਇੱਕ ਰਸਤਾ ਉਹ ਆ ਗਿਆ, ਇੱਕ ਉੱਧਰ ਆ ਗਿਆ, ਇੱਕ ਆਹ ਆ ਗਿਆ। ਹੁਣ ਇੱਥੇ ਜਿਹੜੀ ਵੀ ਗੱਡੀ ਆਊਗੀ, ਉਹਨੇ ਕੋਈ ਬੱਤੀ ਨਹੀਂ ਲੱਗੀ ਇੱਥੇ। ਆਹ ਦੇਖੋ, ਉਸ ਗੱਡੀ ਨੇ ਇੱਥੇ ਬ੍ਰੇਕ ਮਾਰ ਕੇ ਲੰਘਣਾ ਹੈ। ਆਹ ਦੇਖੋ, ਆਹ ਗੱਡੀ ਆ ਗਈ, ਉਹਨੇ ਬ੍ਰੇਕ ਲਾ ਤੇ। ਹੁਣ ਉਦੋਂ ਬਾਅਦ ਦੇ ਵਿੱਚ ਉਹਨੇ ਲੰਘਣਾ ਹੈ। ਉਹਨਾਂ ਨੂੰ ਐਂ ਆ ਵੀ ਖੁਣੀ ਇਹਨੇ ਲੰਘਣਾ ਹੋਣਾ। ਤੇ ਆਹ ਵੇਖੋ, ਹਰ ਇੱਕ ਗੱਡੀ, ਜਿਹੜੀ ਵੀ ਗੱਡੀ ਆਊਗੀ, ਆਹ ਗੱਡੀ ਆ ਗਈ, ਇਹਨਾਂ ਨੂੰ ਐਂ ਆ ਵੀ ਖੁਣੀ ਇਹਨੇ ਸੜਕ ਪਾਰ ਕਰਨੀ ਹੈ, ਤਾਂ ਰੁਕ ਜਾਂਦੀ ਹੈ। ਆਹ ਗੱਡੀ ਆ ਗਈ, ਹਰ ਇੱਕ ਗੱਡੀ ਨੇ ਬ੍ਰੇਕ ਲਾਉਣੇ ਇੱਥੇ, ਹਰ ਇੱਕ ਗੱਡੀ ਨੇ ਬ੍ਰੇਕ ਲਾ ਕੇ ਲੰਘਣਾ ਹੈ। ਸਭ ਤੋਂ ਪਹਿਲ ਦੇਣੀ ਹੈ ਇਹਨਾਂ ਨੇ ਪੈਦਲ ਵਾਲੇ ਨੂੰ। ਇੱਥੋਂ ਦੀ ਪੈਦਲ ਬੰਦੇ ਨੇ ਲੰਘਣਾ ਹੈ ਤੇ ਓਨਾ ਚਿਰ ਗੱਡੀ ਖੜ੍ਹੀ ਰਹੂਗੀ। ਆਹ ਗੱਡੀ ਆ ਗਈ, ਉਹਨੇ ਇੱਥੇ ਬ੍ਰੇਕਾਂ ਦੇਣੀਆਂ। ਆਹ ਵੇਖੋ ਜੀ, ਰੁਕ ਗਈ, ਹੁਣ ਉੱਧਰ ਮੁੜਨਾ ਹੈ। ਇਹ ਹੈ ਜੀ ਕਾਨੂੰਨ। ਇੰਡੀਆ ਦੇ ਵਿੱਚ ਦੇਖਣਾ ਨਹੀਂ, ਜਿਹੜੀ ਛੋਟੀ ਗੱਡੀ ਵਾਲੇ ਨੂੰ ਤਾਂ ਦੇਖਣਾ ਹੀ ਨਹੀਂ ਉਹਨਾਂ ਨੇ, ਬੰਦੇ ਨੂੰ ਤਾਂ ਪਰੇ ਦੂਰ ਦੀ ਗੱਲ ਹੈ, ਛੋਟੀ ਗੱਡੀ ਵਾਲੇ ਨੂੰ ਕੁਚਲਣ ਦੀ ਕੋਸ਼ਿਸ਼ ਕਰਨੀ ਹੈ। ਉਹ ਗੱਡੀ ਆ ਗਈ, ਆਹ ਗੁੱਡੀਆਂ ਨੇ ਲੰਘਣਾ, ਇਹਨਾਂ ਨੇ ਇੱਧਰ ਜਾਣਾ। ਉਹ ਗੱਡੀ ਆ ਗਈ, ਉੱਥੇ ਬ੍ਰੇਕਾਂ ਮਾਰੂਗੀ। ਉਹ ਰੁਕ ਗਈ, ਉਦੋਂ ਬਾਅਦ ਚੱਲਣਾ। ਉਹ ਗੱਡੀ ਆ ਗਈ, ਉਹ ਪੈਦਲ ਜਾ ਰਹੇ ਆ, ਉਹ ਗੱਡੀ ਖੜ੍ਹੀ ਹੈ। ਇਹ ਉਹ ਦੇਖੋ, ਚੱਲ ਗਈ। ਕਈਆਂ ਨੂੰ ਤਾਂ ਇਹ ਭੁਲੇਖਾ ਪੈ ਜਾਂਦਾ, ਇਹ ਵੀਡੀਓ ਬਣਾਈ ਜਾਂਦਾ ਵੀ ਖੁਣੀ ਇਹਨੇ ਵੀ ਲੰਘਣਾ ਹੋਣਾ, ਉਹ ਰੁਕ ਜਾਂਦੀ ਆ ਕੇ ਗੱਡੀ। ਆਹ ਦੇਖੋ ਜੀ, ਹਰ ਇੱਕ ਗੱਡੀ ਬ੍ਰੇਕ ਮਾਰ ਕੇ ਫੇਰ ਲੰਘਦੀ ਆ। ਇਹ ਹੈ ਜੀ ਕਨੇਡਾ ਦੇ ਕਾਨੂੰਨ। ਆਹ ਦੇਖੋ ਜੀ, ਕੋਈ ਬੱਤੀ ਨਹੀਂ, ਕੁਛ ਨਹੀਂ, ਇਕੱਲਾ ਸਟਾਪ ਲਿਖਿਆ। ਸਟਾਪ, ਜਿੱਥੇ ਸਟਾਪ ਲਿਖਿਆ, ਉੱਥੇ ਗੱਡੀ ਨੇ ਰੁਕਣਾ ਹੀ ਰੁਕਣਾ ਹੈ। ਜੇ ਕਿਤੇ ਹੋਵੇ ਇੰਡੀਆ ਤੇ ਬੱਤੀਆਂ ਬੁੱਤੀਆਂ ਵੀ ਕ੍ਰੋਸ ਕਰ ਜਾਂਦੇ ਆ, ਫਿਰ ਸਾਡੇ ਵਾਲੇ ਤਾਂ ਕਹਿੰਦੇ ਆ, ਅਸੀਂ ਰੈੱਡ ਬੱਤੀ ਯਾਰ, ਆਪਾਂ ਲੀਡਰ ਆਂ, ਕ੍ਰੋਸ ਕਰਾਂਗੇ। ਇਹ ਹੈ ਜੀ ਕਾਨੂੰਨ ਵਿਵਸਥਾ। ਤੇ ਆਪਣੇ ਥੋੜ੍ਹਾ ਜਿਹਾ ਧੱਕਾ ਕਰਦੇ ਆ ਪੰਜਾਬੀ, ਪੰਜਾਬੀ ਬਾਹਲਾ ਕਰਦੇ ਆ। ਤੇ ਆਹ ਆ ਗਿਆ ਜੀ ਸੈਨੇਕਾ ਕਾਲਜ, ਬਹੁਤ ਵੱਡਾ ਕਾਲਜ ਹੈ ਸੈਨੇਕਾ।
ਮੈਨੂੰ ਲੱਗਦਾ ਵੀ ਜੇ ਪੂਰੇ ਕਾਲਜ ਦੇ ਵਿੱਚ ਘੁੰਮਣਾ ਹੋਵੇ ਤਾਂ ਪੂਰਾ ਦਿਨ ਹੀ ਲੱਗ ਜੂਗਾ।
من یه دونه ویدیو
ਸਾਰਾ ਕਾਲਜ ਦੇਖਣਾ ਹੋਵੇ, ਪੂਰੇ ਦਾ ਪੂਰਾ ਦਿਨ ਲੱਗ ਜੂਗਾ, ਸਾਰਾ ਕਾਲਜ ਹੈ। ਆ ਦੇਖੋ ਜੀ, ਸੈਨਕਾ ਕਾਲਜ, ਬਹੁਤ ਵੱਡਾ ਕਾਲਜ ਹੈ। ਤੁਹਾਨੂੰ ਦਿਖਾ ਰਹੇ ਹਾਂ, ਅੰਦਰੋਂ ਵੀ ਦਿਖਾਵਾਂਗੇ ਕਾਲਜ। ਤੇ ਆ ਦੇਖੋ ਜੀ, ਆਪਾਂ ਵੈਸੇ ਪੁੱਛੇ ਬਿਨਾਂ ਇਹਨਾਂ ਦੀ ਵੀਡੀਓ ਨਹੀਂ ਬਣਾ ਸਕਦੇ। ਤੇ ਆਹ ਦੇਖੋ, ਸਾਰਾ ਕਾਲਜ ਹੀ ਕਾਲਜ ਹੈ। ਆ ਜਹਾਜ਼ ਜਾਈ ਜਾਂਦੇ ਜੀ ਉੱਪਰ ਦੀ। ਚਲੋ ਜੀ, ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਅੰਦਰੋਂ ਵੀ ਕਾਲਜ ਦਿਖਾਉਂਦੇ ਹਾਂ ਸਾਰਾ।